ਕੈਨੇਡਾ ਵਾਲੇ, ਅਮਰੀਕਾ ਵਾਲੇ, ਆਸਟ੍ਰੇਲੀਆ ਵਾਲੇ ਆਇਓ, ਕੈਨੇਡਾ ਵਾਲੇ, ਅਮਰੀਕਾ ਵਾਲੇ, ਆਸਟ੍ਰੇਲੀਆ ਵਾਲੇ।
ਉੱਚੀ ਬੋਲੋ।
ਭੋਲੇ ਸ਼ੰਕਰ ਕੀ ਜੈ! ਹਰ ਹਰ ਮਹਾਦੇਵ!
ਹਰ ਹਰ।
ਕੈਨੇਡਾ ਵਾਲੇ, ਅਮਰੀਕਾ ਵਾਲੇ, ਆਸਟ੍ਰੇਲੀਆ ਵਾਲੇ ਆਇਓ, ਕੈਨੇਡਾ ਵਾਲੇ, ਅਮਰੀਕਾ ਵਾਲੇ, ਆਸਟ੍ਰੇਲੀਆ ਵਾਲੇ।
ਯਾਰ, ਮੁੰਡਾ ਜਿਹੜਾ ਮਰਜ਼ੀ ਆ ਕੇ ਫੋਟੋ ਖਿਚਾ ਰਿਹਾ, ਜਦੋਂ ਵਿਚਾਰੀਆਂ ਕੁੜੀਆਂ ਕਹਿੰਦੀਆਂ ਤੁਸੀਂ ਮਨਾ ਕਰ
ਭੋਲੇ ਦੀ ਬਰਾਤ ਚੜ੍ਹੀ ਗੱਜ ਵੱਜ ਕੇ, ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ।
ਫਾਸਟਵੇ ਚੈਨਲ ਵੇਖ ਰਹੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਅੱਜ ਅਸੀਂ ਤੁਹਾਨੂੰ ਤਸਵੀਰਾਂ ਵਿਖਾਉਣ ਜਾ ਰਹੇ ਹਾਂ ਸ਼ਿਵਾਲਾ ਭਈਆ ਮੰਦਰ ਦੀਆਂ, ਜਿੱਥੇ ਕਿ ਅੱਜ ਇੱਕ ਭਾਰੀ ਮੇਲਾ ਲੱਗਾ ਹੈ, ਕਿਉਂਕਿ ਅੱਜ ਸ਼ਿਵਰਾਤਰੀ ਹੈ ਤੇ ਸ਼ਿਵਰਾਤਰੀ ਦੇ ਉੱਤੇ ਭਗਤ ਭਗਵਾਨ ਭੋਲੇਨਾਥ ਜੀ ਦੀ ਅੱਜ ਹਰ ਥਾਂ ਤੇ ਮਹਿਮਾ ਹੋ ਰਹੀ ਹੈ ਤੇ ਇੱਥੇ ਵੱਡੀ ਗਿਣਤੀ ਵਿੱਚ ਲੋਕਾਂ ਨੇ ਲੰਗਰ ਵੀ ਲਾਏ ਹਨ ਤੇ ਸੰਗਤਾਂ ਵਿੱਚ ਬਹੁਤ ਉਤਸ਼ਾਹ ਹੈ ਤੇ ਅਸੀਂ ਗੱਲਬਾਤ ਕਰਾਂਗੇ ਇੱਕ ਭਗਤ ਨਾਲ। ਹਾਂਜੀ ਬਾਬੂ ਜੀ।
ਮੈਂ ਸੁਨੀਲ ਨਈਅਰ, ਸਮਾਜ ਸੇਵਕ।
ਸਾਹਮਣੇ ਵੇਖ।
ਅੱਜ ਭੋਲੇ ਬਾਬਾ ਦੀ ਮਹਾ ਸ਼ਿਵਰਾਤਰੀ ਹੈ। ਅੱਜ ਭੋਲੇ ਬਾਬਾ ਤੇ ਪਾਰਵਤੀ ਮਾਤਾ ਜੀ ਦਾ ਵਿਆਹ ਹੋਇਆ ਸੀ। ਅੱਜ ਸ਼ਿਵਾਲਾ ਭਾਗ ਭਾਈਆਂ ਵਿੱਚ ਸ- ਪੂਰੇ ਸੰਸਾਰ ਵਿੱਚ ਅੱਜ ਬਹੁਤ ਬੜਾ ਵੱਡਾ ਮੇਲਾ ਲੱਗਦਾ ਹੈ ਸ਼ਿਵ ਪਾਰਵਤੀ ਦਾ। ਤੁਸੀਂ ਸਾਰੇ ਪਾਸੇ ਧਿਆਨ ਮਾਰੋ, ਲੋਕਾਂ ਦੀ ਭੀੜ ਉਮੜ ਕੇ ਆ ਰਹੀ ਹੈ। ਹਰ ਜਗ੍ਹਾ ਹਜ਼ਾਰਾਂ ਲੰਗਰ ਲੱਗੇ ਹੋਏ ਨੇ। ਲੋਕੀ ਭੋਲੇਨਾਥ ਦੇ ਉਹ ਭਜਨਾਂ ਵਿੱਚ ਝੂਮ ਰਹੇ ਨੇ, ਗਾ ਰਹੇ ਨੇ, ਆਨੰਦ ਆ ਰਿਹਾ ਇਸ ਭੀੜ ਨੂੰ ਦੇਖ ਕੇ। ਇਹ ਹਰ ਸਾਲ ਹੀ ਭੋਲੇਨਾਥ ਦਾ ਇੱਥੇ ਮੇਲਾ ਲੱਗਦਾ ਸ਼ਿਵਾਲਾ ਭਾਗ ਮਾਈਆ ਮੰਦਿਰ ਦੇ ਵਿੱਚ। ਲੱਖਾਂ ਕਰੋੜਾਂ ਦੇ ਵਿੱਚ ਲੋਕੀ ਆ ਕੇ ਇੱਥੇ ਸ਼ਿਵਾਲੇ ਭਾਈਆਂ ਵਿੱਚ ਆ ਕੇ ਨਤਮਸਤਕ ਹੁੰਦੇ ਆ। ਇਹ ਬ- ਭੋਲੇ ਬਾਬੇ ਦਾ ਇੱਕ ਇਹੋ ਜਿਹਾ ਦਰਬਾਰ ਹੈ, ਇੱਥੇ ਜੋ ਵੀ ਕਿਸੇ ਨੇ ਮੰਗਿਆ ਉਹਦੀ ਹਰ ਮਨੋਕਾਮਨਾ ਪੂਰਨ ਹੋਈ ਹੈ। ਮੇਰੀ ਖੁਦ ਦੀਆਂ ਬੜੀਆਂ ਮਨੋਕਾਮਨਾ ਪੂਰਨ ਹੋਈਆਂ। ਮੈਂ ਵੀ ਇਸ ਪਰ- ਪ੍ਰਮਾਤਮਾ ਦੇ ਦਰਬਾਰ ਤੇ ਸਵੇਰੇ ਸ਼ਾਮੀ ਜਾਣਾ, ਸਾਡੀ ਵੀ ਮਨੋਕਾਮਨਾ ਪੂਰੀ ਹੁੰਦੀ ਹੈ। ਪ੍ਰਮਾਤਮਾ ਭੋਲੇ ਬਾਬਾ ਸਭ ਦੀਆਂ ਮਨੋਕਾਮਨਾ ਪੂਰਨ ਕਰੇ। ਇਹ ਸ਼ਿਵਰਾਤਰੀ ਦਾ ਮੇਲਾ ਕਿੰਨੇ ਸਾਲਾਂ ਤੋਂ ਚੱਲਦਾ ਆ ਰਿਹਾ, ਸੋਲਾਂ ਸਾਲਾਂ ਤੋਂ ਇਸ ਤਰ੍ਹਾਂ ਹੀ ਰਸ਼ ਰਹਿੰਦਾ ਹੈ। ਲੋਕੀ ਝੂਮ ਝੂਮ ਕੇ, ਨੱਚ ਨੱਚ ਕੇ ਭੋਲੇ ਬਾਬਾ ਦਰਬਾਰ ਆ ਕੇ ਮੱਥੇ ਟੇਕਦੇ ਨੇ, ਉਹਨਾਂ ਦੇ ਦਰਸ਼ਨ ਕਰਦੇ ਨੇ ਔਰ ਲੋਕੀ ਚਾਹਾਂ ਨਾਲ ਲੰਗਰ ਲਗਾਉਂਦੇ ਨੇ, ਚਾਹ ਦਾ, ਬ੍ਰੈਡਾਂ ਦਾ, ਨਿਊਟਰੀ ਕੁਲਚੇ ਦਾ, ਆਈਸਕ੍ਰੀਮਾਂ ਦਾ, ਕੋਲਡ ਡਰਿੰਕ ਦਾ। ਸਾਰੀ ਦੁਨੀਆ ਨੂੰ ਮੇਰੀ ਤਰਫੋਂ, ਸਾਰੇ ਵਰਲਡ ਨੂੰ, ਸਾਰੇ ਭਾਈਚਾਰਿਆਂ ਨੂੰ ਮੇਰੇ ਤਰਫੋਂ ਸ਼ਿਵਰਾਤਰੀ ਦੀ ਬਹੁਤ ਬਹੁਤ ਲੱਖ ਲੱਖ ਵਧਾਈ ਹੋਵੇ। ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਭੋਲੇ ਬਾਬਾ ਦੇ ਲੰਗਰ, ਭੋਲੇ ਬਾਬਾ ਦੇ ਮੇਲੇ ਇਸ ਤਰ੍ਹਾਂ ਹੀ ਲੱਗਦੇ ਰਹਿਣ।
ਕੀ ਨਾਂ ਹੈ ਤੁਹਾਡਾ?
ਸੁਨੀਲ ਨਈਅਰ।
ਇਹ ਸਨ ਸੋਸ਼ਲ ਵਰਕਰ ਸੁਨੀਲ ਨਈਅਰ, ਜਿਨ੍ਹਾਂ ਨੇ ਕਿਹਾ ਕਿ ਬਾਬਾ ਭੋਲੇਨਾਥ ਦੇ ਇਸ ਮੰਦਿਰ ਦੇ ਵਿੱਚ ਆ ਕੇ ਲੋਕਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਹਨ ਤੇ ਇਸ ਅ, ਜਗ੍ਹਾ ਤੇ ਲੋਕ ਵੱਡੀ ਗਿਣਤੀ ਵਿੱਚ ਆ ਕੇ ਨਤਮਸਤਕ ਹੋ ਕੇ ਗੁਰੂ ਪਰਮਾਤਮਾ ਦੀਆਂ, ਭੋਲੇਨਾਥ ਦੀਆਂ, ਸ਼ਿਵ ਸ਼ੰਕਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਹਨ। ਫਾਸਟਵੇ ਚੈਨਲ ਤੋਂ ਅਮਰੀਕ ਸਿੰਘ ਵੱਲਾ, ਅੰਮ੍ਰਿਤਸਰ।